ਤੇ ਧਰਮਪੁਰਾ ਧਰਮਪੁਰਾ ਕਿਸੇ ਗੱਲ ਨੂੰ ਹੁੰਦੀ ਆ
ਆਪੇ ਵਈ ਆਓ ਸਾਹਮਣੇ ਸੁਲਤਾਨ।
ਸਨੀ ਦੇ, ਸਨੀ ਦੇ, ਸਨੀ ਦੇ ਓਏ। ਇੰਦਰ ਵੀ ਆਉਂਦਾ ਹੈ। ਗੁਰਵਿੰਦਰ, ਧੰਨਵਾਦ ਹੈ ਨੌਜਵਾਨ। ਆਓ ਸਾਹਮਣੇ ਕਹਿੰਦੇ ਗੁਰੂ ਥੋਪੀ ਹੈ, ਇਹਨੇ ਵੀ ਰਿਕਾਰਡ ਬਣਾਏ ਨੇ ਐਨੇ ਸੱਤ ਸੱਤ ਲੱਖ ਦੇ ਤਾਂ ਥਾਪੀਆਂ ਮਾਰਦੇ ਨੇ ਨਾਲ ਕਿਵੇਂ ਸਨੀ ਵਰਗੇ ਇਹ ਵੱਡੇ ਨਾਮ ਨੇ ਕਬੱਡੀ ਦੇ। ਆਓ ਸਾਹਮਣੇ ਵੇਖੋ, ਓ ਯਾਰੀ ਦੀ ਕਿਵੇਂ ਗੱਲ ਚੱਲਦੀ, ਓ ਲੋਕੀ ਖੋਸੇ ਦਾ ਨਾਂ ਲੈਂਦੇ ਮਿੱਪਰਾਂ ਦੇ ਕਬੱਡੀ ਕੱਪ ਤੇ।
ਦੇਖ ਲੜਕ ਰੇ। ਪਲੀਜ਼ ਸਾਊਂਡ ਬੰਦ ਹੋ ਰਹੀ ਹੈ, ਧਿਆਨ ਦਿਓ। ਵਾਹ, ਕਿੱਥੇ ਮਾਰਨੇ ਖਾਂਦੇ ਕੰਬਲੀਏ, ਚੰਡੇ ਮੰਗੀ ਦੇ ਚਿੱਲ।
ਆਓ ਸੁਲਤਾਨ ਆ ਗਿਆ। ਇਹ ਮੇਜਰ ਲੀਗ ਕਬੱਡੀ ਫੈਡਰੇਸ਼ਨ ਹੈ, ਬਿਲੋ ਦਵਾਵਾਂ ਨੇ, ਕਿਉਂਕਿ ਪ੍ਰਬੰਧਕਾਂ ਨੇ ਵੀ ਸਮਝਿਆ, ਫੈਡਰੇਸ਼ਨ ਨੇ ਵੀ ਸਮਝਿਆ। ਇਹ ਪਰ ਕਬੱਡੀ ਕਬੱਡੀ
ਸਿਰਾ ਸਿਰਾ ਉਹ ਟੂਰ ਕਮਲ ਸੰਘੇੜਾ, ਲਾਲੀ ਟਵਾਣਾ ਤੇ ਹੈਪੀ ਸੰਘਾ ਕਹਿੰਦੇ ਦੋ ਲੱਖ ਦੀ ਗੱਲ ਕਰਾਂਗੇ। ਸਾਹਮਣੇ ਪਈ ਹੋ ਰੇਡ ਨੌਜਵਾਨ ਗੱਭਰੂ, ਇਹ ਹੈ ਮਾਲਾ ਸਨੀ ਕਾਲੇ ਸੰਘਿਆਂ ਵਾਲਾ। ਵਾਹ ਵਾਹ, ਓਏ ਗੱਭਰੂ ਹੈ ਕਾਲੇ ਸੰਘੇ ਵਾਲੇ ਨੇ ਦੋ ਲੱਖ ਵਾਲਾ ਪਹਿਲਾ ਲਾਤਾ ਹੈ ਮੇਰੇ ਵੀਰ।
ਸੋਚਿਆ ਨਹੀਂ ਸੀਗਾ ਵੀ ਮੈਂ ਰਾਣੀ ਵਾਲੇ ਦੇ ਘੋਨੀ ਦੇ ਕੋਲ ਖੜਾਂਗਾ, ਤਸਵੀਰ ਖਿਚਾਵਾਂਗਾ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਧੰਨਵਾਦ ਹੈ ਜਿਨ੍ਹਾਂ ਨੇ ਪਹਿਲੇ ਚੋਟੀ ਚੋਟੀ ਦੇ
ਟੋਰੰਟੋ ਪੰਜਾਬੀ ਵਾਲੇ ਕਹਿੰਦੇ ਦੋ ਜੱਫੇ ਤਿੰਨ ਲੱਖ ਦੇ ਹੈਪੀ ਸੰਘੇ ਉਹਨਾਂ ਨੇ ਐਲਾਨ ਕਰ ਦਿੱਤਾ ਹੈ। ਪਈ ਹੋ ਰੇਡ ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਖਿਡਾਰੀ ਚਿੱਟੀ ਵਾਲਾ ਜੱਗਾ ਕਰੂ ਕਮਾਲ? ਸੁਲਤਾਨ ਤੇ ਜੱਗਾ, ਸੁਲਤਾਨ ਤੇ ਜੱਗਾ, ਤਗੜਾ ਨੰਬਰ ਇਸ
ਸੈਦੋਵਾਲ ਦੀ ਧਰਤੀ ਤੇ ਮੇਰੇ ਮਿੱਤਰੋ ਸੁਲਤਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅਮਰੀਕ ਸਿੰਘ ਜੀ ਪੜੈਚ, ਉਹਨਾਂ ਦਾ ਧੰਨਵਾਦ। ਕੁਲਦੀਪ ਸਿੰਘ ਜੀ ਸਾਡੇ ਅਮਰੀਕਾ ਤੋਂ, ਸਾਡੇ ਸੁੱਖੀ ਪੈਫ ਜੀ, ਸਤਕਰਨ ਖੋਸਾ ਤੇ ਧਰਮਪੁਰਾ ਧਰਮਪੁਰਾ ਕਿਸੇ ਗੱਲ ਨੂੰ ਹੁੰਦੀ ਆ।
ਸਿਰਾ ਨੰਬਰ ਜੱਗੇ ਦਾ, ਇੱਕ ਲੱਖ ਦਾ ਜੱਫਾ ਜੱਗੇ ਦਾ ਮੇਰੇ ਵੀਰੋ।
ਕਿ ਰਹੀਏ ਉੱਚੀ ਥਾਂ ਤੇ ਯਾਰ ਬਿਠਾਈਏ ਤੇ ਨੀਵੀਂ ਥਾਂ ਤੇ
ਵਈਏ। ਆਓ ਸਾਹਮਣੇ ਸੁਲਤਾਨ ਤੇ ਜੱਗਾ ਮੇਰੇ ਵੀਰੋ, ਨੰਬਰ ਸੁਲਤਾਨ ਦਾ
ਨੰਬਰ ਬਣਿਆ ਰਵੇ। ਇਹ ਬਹੁਤ ਵੱਡੀ ਧਰਤੀ, ਵੱਡੇ ਮੇਲੇ। ਇਹ ਪਰ ਸਨੀ ਦੇ, ਸਨੀ ਦੇ, ਸਨੀ ਦੇ, ਸਨੀ ਦੇ, ਸਨੀ ਦੇ ਓਏ।
ਏ ਏ ਏ
ਹਾਂ।
ਓ ਸੈਦੋਵਾਲ ਕੀ ਹੋਈ ਜਾਂਦਾ?